The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਅੱਠ ਸਤੰਬਰ ਵੀਹ ਸੌ ਪੱਚੀ, ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਭਾਦੋਂ ਮਹੀਨੇ ਦੀ ਚੌਵੀ ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਅ, ਸਰੀ, ਕੋਕਿਟਲਮ ਅਤੇ ਵੈਨਕੂਵਰ ਤਿੰਨ ਲੋਕੇਸ਼ਨਾਂ ਤੋਂ ਇਹ ਆਪਣਾ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ, ਆਰਜ਼ੀ ਵਰਕ ਪਰਮਿਟ, ਆਰਜ਼ੀ ਕਾਮੇ, ਇਹਨਾਂ ਦਾ ਮੁੱਦਾ ਕਿਉਂ ਗਰਮਾ ਗਿਆ ਹੈ ਤੇ ਵੀਕਐਂਡ ਦੇ ਉੱਤੇ ਸਰੀ ਐਬਸਫੋਰਡ 'ਚ ਗੋਲੀ ਕਿੱਥੇ ਚੱਲੀ ਹੈ, ਕੀ ਹੋ ਰਿਹਾ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਅ, ਜੇਲ੍ਹ ਤੋੜ ਕੇ ਭੱਜਿਆ ਗੈਂਗਸਟਰ ਦੀ ਗ੍ਰਿਫਤਾਰੀ ਦੀ ਖਬਰ ਚੱਲ ਰਹੀ ਹੈ, ਉਹਦੇ ਬਾਰੇ ਪੁਲਿਸ ਦਾ ਕੀ ਕਹਿਣਾ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਹੀ ਗੱਲਬਾਤ ਹੋਣੀ ਆ ਅਲਬਰਟਾ ਦੇ ਵਿੱਚ ਅ, ਜਿਹੜੀ ਇੱਕ ਠੱਗੀ ਦੇ ਮਾਮਲੇ 'ਚ ਬੰਦੇ ਫੜੇ ਗਏ ਆ ਭਾਰਤੀ ਮੂਲ ਦੇ ਦੋ, ਤੇ ਅਖੀਰ 'ਚ Punjab ਦੇ ਹੜ੍ਹਾਂ ਦੀ ਅਪਡੇਟ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
ਪ੍ਰੋਗਰਾਮ ਦਾ Sahota Show ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਇਸ ਵੇਲੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦਾ ਮੁੱਦਾ ਕਾਫੀ ਗਰਮਾਇਆ ਹੋਇਆ। ਮਤਲਬ ਕਿ ਜਿਹੜੇ ਵਰਕ ਪਰਮਿਟ ਦੇ ਉੱਤੇ ਆਰਜ਼ੀ ਕਾਮੇ ਇੱਥੇ ਕੰਮ ਕਰਦੇ ਆ, ਰਹਿ ਰਹੇ ਆ ਕਿ ਪੱਕੇ ਹੋਏ ਆ, ਸੋ ਉਹਨੂੰ ਨਿਸ਼ਾਨਾ ਬਣਾ ਕੇ Canada ਦੀਆਂ ਮੁੱਖ ਸਮੱਸਿਆਵਾਂ ਦਾ ਦੋਸ਼ੀ ਗਰਦਾਨਿਆ ਜਾ ਰਿਹਾ। ਹਾਲਾਂਕਿ ਸੱਚਾਈ ਇਹ ਹੈ ਕਿ ਇਹ ਪ੍ਰੋਗਰਾਮ ਅੱਡ ਅੱਡ ਨਾਂਹਾਂ ਦੇ ਹੇਠ ਪਿਛਲੇ ਤੀਹ ਸਾਲ ਤੋਂ ਚਾਲੂ ਆ, ਪਰ ਕਰੋਨਾ ਤੋਂ ਬਾਅਦ ਮੌਜੂਦਾ ਸਰਕਾਰ ਜਿਹੜੀ ਆ ਇਹਨਾਂ ਦੇ ਅਧੀਨ ਇਹਦੇ ਵਿੱਚ ਜ਼ਿਆਦਾ ਲੋਕ ਆਏ ਆ। ਤੇ ਹੁਣ ਕੀ ਹੋ ਰਿਹਾ ਕਿ ਪਹਿਲਾਂ ਇਹ ਗੱਲ ਨਸਲਵਾਦੀ ਲੋਕਾਂ ਨੇ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਇਹ Canada ਭਰ ਦੇ ਵਿੱਚ ਇਹ ਮੁੱਦਾ ਬਣ ਗਿਆ ਕਿ ਜਿਹੜੇ ਕੈਨੇਡੀਅਨ ਨੌਜਵਾਨ ਆ, ਉਹਨਾਂ ਦੀਆਂ ਜੋਬਾਂ ਇਸ ਕਰਕੇ ਜਾ ਰਹੀਆਂ ਕਿਉਂਕਿ ਟੈਂਪਰੇਰੀ ਫੋਰਨ ਵਰਕਰਸ ਜਿਹੜੇ ਆ ਉਹ ਸਸਤੀ ਲੇਬਰ ਸਪਲਾਈ ਕਰ ਰਹੇ ਆ, ਘੱਟ ਪੈਸੇ ਦੇ ਉੱਤੇ ਕੰਮ ਕਰਨ ਲਈ ਰਾਜ਼ੀ ਹੋ ਰਹੇ ਆ। ਸੋ ਇਸ ਦੀ ਆੜ ਹੇਠ ਐਡਾ ਵੱਡਾ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਹੁਣ ਸਮੁੱਚੇ ਭਾਈਚਾਰੇ ਨੂੰ ਹੀ ਨਿੰਦਿਆ ਜਾ ਰਿਹਾ। ਕਮਾਲ ਦੀ ਗੱਲ ਆ ਕਿ ਅੱਡ ਅੱਡ ਪਾਰਟੀਆਂ ਦੀਆਂ ਅੱਡ ਅੱਡ ਸੋਚਾਂ ਹੁੰਦੀਆਂ। ਕੰਜ਼ਰਵੇਟਿਵ ਪਾਰਟੀ ਮੁੱਢਲੇ ਤੌਰ 'ਤੇ ਹੋਰ ਤਰ੍ਹਾਂ ਸੋਚਦੀ ਆ, ਐਨ ਡੀ ਪੀ ਟੋਟਲੀ ਹੋਰ ਤਰ੍ਹਾਂ ਸੋਚਦੀ ਆ, ਪਰ ਇਸ ਮਾਮਲੇ ਦੇ ਉੱਤੇ ਦੋਨਾਂ ਦੀ ਸੋਚ ਜਿਹੜੀ ਆ ਇੱਕਮਤ ਹੋ ਗਈ ਆ। ਜਿਹੜੀ ਗੱਲ ਪੀਅਰ ਪੋਲੀਐਵ ਹੁਣੀ ਕਹਿ ਰਹੇ ਆ, ਉਹੀ ਗੱਲ ਡੇਵਿਡ ਈਬੀ ਕਹਿ ਰਹੇ ਆ ਕਿ ਟੈਂਪਰੇਰੀ ਫੋਰਨ ਵਰਕਰਸ ਪ੍ਰੋਗਰਾਮ ਜਾਂ ਬੰਦ ਹੋਣਾ ਚਾਹੀਦਾ ਜਾਂ ਇਹਦੇ ਵਿੱਚ ਵੱਡੇ ਸੁਧਾਰਾਂ ਦੀ ਲੋੜ ਹੈਗੀ ਆ ਜੀ। ਸੋ ਇਹਦਾ ਮਤਲਬ ਇਹ ਆ ਕਿ ਜੋ ਲੋਕ ਵਰਕ ਪਰਮਿਟ 'ਤੇ ਆ, ਚਾਹੇ ਉਹਨਾਂ ਨੇ ਵਰਕ ਪਰਮਿਟ ਐਲ ਐਮ I ਰਾਹੀਂ ਲਿਆ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟ ਆ ਉਹਦੇ ਰਾਹੀਂ ਉਹਨਾਂ ਨੂੰ ਵਰਕ ਪਰਮਿਟ ਮਿਲਿਆ, ਜਾਂ ਇੰਟਰਨੈਸ਼ਨਲ ਸਟੂਡੈਂਟਸ ਵਜੋਂ ਆਪਣੀ ਪੜ੍ਹਾਈ, ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲਈ ਆ, ਉਦੋਂ ਬਾਅਦ ਉਹਨਾਂ ਨੂੰ ਦੋ ਜਾਂ ਤਿੰਨ ਸਾਲ ਦਾ ਵਰਕ ਪਰਮਿਟ ਮਿਲਿਆ, ਸਾਰਿਆਂ ਨੂੰ ਇਸ ਦਾਇਰੇ ਦੇ ਵਿੱਚ ਲਿਆ ਜਾ ਰਿਹਾ ਆ। ਆਟਵਾ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੀਆਂ ਖਬਰਾਂ ਚੱਲ ਰਹੀਆਂ ਆ ਉਹ ਇਹ ਕਿ ਇਸ ਪ੍ਰੋਗਰਾਮ ਦੇ ਉੱਤੇ ਸਖਤੀ ਕਿੱਦਾਂ ਕਰਨੀ ਆ। ਅੱਡ ਅੱਡ ਪਾਰਟੀਆਂ ਦੇ ਆਗੂ ਜਿਹੜੇ ਇਸ ਸੰਬੰਧੀ ਸਲਾਹਾਂ ਕਰ ਰਹੇ ਆ। ਖੇਤੀਬਾੜੀ ਸੈਕਟਰ ਅਤੇ ਛੋਟੇ ਸ਼ਹਿਰਾਂ ਦੇ ਲੋਕ ਹੱਲੇ ਵੀ ਮੰਗ ਕਰ ਰਹੇ ਆ ਕਿ ਸਾਡੇ ਬੰਦੇ ਪੂਰੇ ਨਹੀਂ ਹੋ ਰਹੇ, ਸਾਨੂੰ ਕਾਮੇ ਚਾਹੀਦੇ ਆ ਤੇ ਟੈਂਪਰੇਰੀ ਫੋਰਨ ਵਰਕਰਸ ਦੇ ਅਧੀਨ ਹੀ ਅਸੀਂ ਬਚ ਸਕਦੇ ਹਾਂ। ਪਰ ਜਦੋਂ ਸਖਤੀ ਹੁੰਦੀ ਆ ਫਿਰ ਸਾਰੇ ਪਾਸੇ ਹੁੰਦੀ ਆ। ਹੁਣ ਗੱਲ ਇਹ ਚੱਲ ਰਹੀ ਹੈ ਕਿ ਛੋਟੇ ਸ਼ਹਿਰਾਂ ਅਤੇ ਖੇਤੀਬਾੜੀ ਸੈਕਟਰ ਦੇ ਵਾਸਤੇ ਕੋਈ ਹੋਰ ਰਾਹ ਲੱਭਿਆ ਜਾਵੇ ਤੇ ਸਮੁੱਚੇ ਤੌਰ ਦੇ ਉੱਤੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਜਾਂ ਬੰਦ ਕਰ ਦਿੱਤਾ ਜਾਵੇ ਜਾਂ ਇਹਦੇ ਵਿੱਚ ਵੱਡੀ ਪੱਧਰ 'ਤੇ ਇੰਨੀ ਸਖਤੀ ਕਰ ਦਿੱਤੀ ਜਾਵੇ ਕਿ ਲੋਕ ਆਪਣੇ ਆਪ ਹੀ ਮੁੜ ਜਾਣ। ਸੋ ਮਤਲਬ ਕੀ ਆ ਕਿ ਸਿਆਸਤਦਾਨ ਆਪਣੇ ਸਿਰ ਠੀਕਰਾ ਨਹੀਂ ਭੰਨ ਰਹੇ ਕਿ ਸਾਡੇ ਕੋਲ ਪ੍ਰੋਗਰਾਮ ਦੇ ਵਿੱਚ ਗਲਤੀਆਂ ਹੋਈਆਂ, ਇਹਨੂੰ ਅਸੀਂ ਮੈਯਰ ਨਹੀਂ ਕੀਤਾ, ਇਹਦੇ ਵਿੱਚ ਜੋ ਕੁਛ ਚੱਲ ਰਿਹਾ ਸੀਗਾ ਉਹਦੀ ਜਵਾਬਦੇਹੀ ਨਹੀਂ ਲਈ, ਸੁੱਤੇ ਰਹੇ ਆ। ਪਰ ਹੁਣ ਸਾਰਾ ਜਿਹੜਾ ਠੀਕਰਾ ਆ ਉਹ ਟੈਂਪਰੇਰੀ ਫੋਰਨ ਵਰਕਰ ਦੇ ਸਿਰ ਭੰਨਿਆ ਜਾ ਰਿਹਾ ਕਿ ਇਹਨਾਂ ਨੇ ਆ ਕੇ Canada ਦੇ ਵਿੱਚ ਨੁਕਸਾਨ ਕਰਤਾ, ਇਹਨਾਂ ਦੇ ਕਰਕੇ Canada ਦੇ ਵਿੱਚ ਨੌਕਰੀਆਂ ਨਹੀਂ ਮਿਲ ਰਹੀਆਂ। ਸਰਕਾਰੀ ਅੰਕੜੇ ਇਹ ਕਹਿ ਰਹੇ ਆ ਕਿ Canada ਦੇ ਵਿੱਚ ਬੇਰੁਜ਼ਗਾਰੀ ਦੀ ਦਰ ਜਿਹੜੀ ਆ ਤਕਰੀਬਨ ਸਵਾ ਸੱਤ ਪਰਸੈਂਟ ਦੇ ਉੱਤੇ ਆ, ਪਰ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਜਿਹੜੀ ਆ ਉਹ ਚੌਦਾਂ ਪਰਸੈਂਟ ਤੋਂ ਉੱਪਰ ਹੈਗੀ ਆ। ਮਤਲਬ ਕਿ ਨੌਜਵਾਨ ਜ਼ਿਆਦਾ ਵਿਹਲੇ ਆ। ਬੀਸੀ ਦੇ ਮੁੱਖ ਮੰਤਰੀ ਡੇਵਿਡ ਈਬੀ ਨੇ ਤਾਂ ਇੱਥੇ ਤੱਕ ਕਹਿ ਦਿੱਤਾ ਕਿ ਜਿਹੜੇ ਸਾਡੇ ਨਸ਼ਾ ਕੇਂਦਰ ਵੱਧ ਰਹੇ ਆ ਜਾਂ ਜਿਹੜੇ ਸਾਡੇ ਹੋਮਲੈਸ ਵੱਧ ਰਹੇ ਆ, ਨੌਜਵਾਨ ਗਲਤ ਕੰਮਾਂ ਵੱਲ ਪ੍ਰੇਰਿਤ ਹੋ ਰਹੇ, ਉਹ ਇਸ ਕਰਕੇ ਹੋ ਰਿਹਾ ਕਿ ਜੋਬਾਂ ਨਹੀਂ ਮਿਲ ਰਹੀਆਂ, ਪੁੱਠੇ ਪਾਸੇ ਦਿਮਾਗ ਚੱਲ ਰਿਹਾ। ਮਤਲਬ ਕਿ ਹਰੇਕ ਜਿਹੜੀ ਬੁਰਾਈ ਆ ਉਹਦਾ ਜਿਹੜਾ ਕਸੂਰਵਾਰ ਆ ਉਹ ਟੈਂਪਰੇਰੀ ਫੋਰਨ ਵਰਕਰ ਹੈਗਾ ਜੀ। ਸੋ ਹੁਣ ਆਟਵਾ ਦੇ ਵਿੱਚ ਗੱਲਬਾਤ ਇਹ ਚੱਲ ਰਹੀ ਆ ਵੀ ਇਹਦੇ ਤੇ ਸਖਤੀ ਜਿਹੜੀ ਆ ਉਹ ਕਿੱਦਾਂ ਕੀਤੀ ਜਾਵੇ। ਸੋ ਮਤਲਬ ਤਾਂ ਇਹ ਸੀ, ਇਹ ਪ੍ਰੋਗਰਾਮ ਸ਼ੁਰੂ ਹੋਇਆ ਸੀਗਾ, ਉਹਦੇ ਵਿੱਚ ਕੋਈ ਲੂਪ ਹੋਲਸ ਸੀਗੇ, ਬੁਰਾਈਆਂ ਸੀਗੀਆਂ, ਉਹ ਮੌਕੇ ਦੇ ਉੱਤੇ ਸਿਆਸਤਦਾਨਾਂ ਨੇ ਬੰਦ ਕਰਨੀਆਂ ਸੀਗੀਆਂ। ਉਦੋਂ ਲੋਕ ਦੱਸਦੇ ਵੀ ਰਹੇ ਆ, ਸ਼ਿਕਾਇਤਾਂ ਵੀ ਕਰਦੇ ਰਹੇ ਆ ਵੀ ਆਹ ਆਹ ਗਲਤੀਆਂ, ਉਦੋਂ ਕਿਸੇ ਨੇ ਨਹੀਂ ਸੁਣੀ। ਪਰ ਹੁਣ ਇੱਕਦਮ ਹੀ ਇੱਕ ਜਿਹੜਾ ਫਿਰਕਾ ਆ ਉਹਦੇ ਉੱਤੇ ਸਖਤੀ ਕਰਨ ਦੀਆਂ ਗੱਲਾਂ ਚੱਲ ਰਹੀਆਂ ਆ। ਹੁਣ ਟੈਂਪਰੇਰੀ ਫੋਰਨ ਵਰਕਰ ਬਣਦਾ ਕਿਵੇਂ ਆ? ਜਿਵੇਂ ਪਹਿਲਾਂ ਦੱਸਿਆ ਵੀ ਜਾਂ ਤਾਂ ਤੁਸੀਂ ਅੰਤਰਰਾਸ਼ਟਰੀ ਵਿਦਿਆਰਥੀ ਆਏ ਆ ਤੇ ਤਾਂ ਜਿਹੜਾ ਤੁਸੀਂ ਉਹ ਵਰਕ ਪਰਮਿਟ ਲੈ ਸਕਦੇ ਆ, ਜਾਂ ਫਿਰ ਤੁਸੀਂ ਇੱਥੇ ਵਰਕ ਪਰਮਿਟ ਤੇ ਆਏ ਆ, ਇੱਥੇ ਕਿਸੇ ਨੇ ਨੌਕਰੀ ਦੇ ਲਈ ਇਸ਼ਤਿਹਾਰ ਦਿੱਤਾ ਸੀਗਾ ਵੀ ਸਾਨੂੰ ਕੈਨੇਡੀਅਨ ਬੰਦੇ ਲੱਭ ਨਹੀਂ ਰਹੇ ਹੈਗੇ ਕੰਮ ਲਈ, ਸਾਨੂੰ ਬਾਹਰੋਂ ਬੰਦੇ ਜਿਹੜੇ ਚਾਹੀਦੇ ਆ। ਆਪਾਂ ਸਾਰੇ ਜਾਣਦੇ ਆ ਵੀ ਇੱਥੇ ਬੰਦੇ ਮਿਲਦੇ ਸੀਗੇ, ਪਰ ਬਹੁਤਿਆਂ ਕੰਮਾਂ ਵਾਲਿਆਂ ਨੇ ਸਿਰਫ ਐਲ ਐਮ ਆਈਆਂ ਵੇਚਣ ਦੀ ਖਾਤਰ ਇਹ ਸਿਲਸਿਲਾ ਜਿਹੜਾ ਚਲਾਇਆ ਹੋਇਆ ਸੀਗਾ। ਉਸ ਤੋਂ ਬਾਅਦ ਕੀ ਹੁੰਦਾ ਜੀ ਕਿ ਜੇ ਕੋਈ ਹੁਣ ਆ ਕੇ ਤੁਹਾਡੇ ਕੰਮ ਤੇ ਕਹਿੰਦਾ ਵੀ ਤੂੰ ਮੈਂ ਥੋੜ੍ਹੇ ਕੰਮ ਦੇ ਉੱਤੇ ਕੰਮ ਕਰਨ ਲਈ ਰਾਜ਼ੀ ਹਾਂ, ਮੈਨੂੰ ਪੱਕਾ ਕਰਵਾ ਦਿਓ, ਤਾਂ ਬਹੁਤ ਘੱਟ ਜਿਹੜੇ ਕੰਮ ਦੇਣ ਵਾਲੇ ਹੋਣਗੇ, ਇੰਪਲੋਇਰ ਹੋਣਗੇ ਜਿਹੜੇ ਕਹਿਣਗੇ ਵੀ ਨਹੀਂ, ਅਸੀਂ ਇਹ ਕੰਮ ਨਹੀਂ ਕਰਨਾ। ਨਹੀਂ ਤਾਂ ਬਹੁਤਿਆਂ ਨੇ ਵਗਦੀ ਗੰਗਾ ਦੇ ਵਿੱਚ ਹੱਥ ਧੋਤੇ ਆ, ਚਾਹੇ ਕੋਈ ਛੋਟਾ ਸੀਗਾ ਤੇ ਚਾਹੇ ਕੋਈ ਵੱਡਾ ਸੀਗਾ। ਹੁਣ ਆਪਾਂ ਗੱਲ ਕਰ ਲਈਏ ਕਿ ਬਹੁਤੇ ਲੋਕ ਜਿਹੜੇ ਆ ਉਹ ਸੁਪਰਵਾਈਜ਼ਰ ਜਾਂ ਮੈਨੇਜਰ ਦੀਆਂ ਜੋਬਾਂ 'ਚ ਵੱਡੇ ਹੋ ਰਹੇ ਆ। ਜਿਹੜੇ Canada ਦੇ ਵੱਡੇ ਰੀਟੇਲ ਸਟੋਰ ਨੇ, ਡਿਪਾਰਟਮੈਂਟਲ ਸਟੋਰ ਨੇ ਜਾਂ ਵੱਡੇ ਰੈਸਟੋਰੈਂਟ ਨੇ, ਹੋਰ ਬਿਜ਼ਨਸ ਨੇ, ਉਹਨਾਂ ਦੇ ਵਿੱਚ ਸੁਪਰਵਾਈਜ਼ਰ ਤੋਂ ਲੈ ਕੇ ਮੈਨੇਜਰ ਦੀ ਤਨਖਾਹ ਜਿਹੜੀ ਆ ਉਹ ਅੱਸੀ ਨੱਬੇ ਹਜ਼ਾਰ ਡਾਲਰ ਹੋਇਆ ਕਰਦੀ ਸੀਗੀ। ਕੈਨੇਡੀਅਨ ਬੋਰਨ ਜਿਹੜੇ ਬੱਚੇ ਆ ਜਾਂ ਇੱਧਰਲੇ ਇਮੀਗ੍ਰੈਂਟ ਆ, ਉਹ ਇੰਨਾ ਚਾਰਜ ਕਰਦੇ ਸੀਗੇ। ਤੇ ਜਦੋਂ ਫਿਰ ਟੈਂਪਰੇਰੀ ਫੋਰਨ ਵਰਕਰ ਆਏ ਆ, ਉਹਨਾਂ ਨੇ ਪੱਕੇ ਹੋਣਾ ਸੀਗਾ, ਉਹਨਾਂ ਨੂੰ ਤਨਖਾਹ ਦਿੱਤੀ ਗਈ ਪੈਂਤੀ ਚਾਲੀ ਹਜ਼ਾਰ ਡਾਲਰ ਸਾਲ ਦੀ। ਸੋ ਪੰਜਾਹ ਹਜ਼ਾਰ ਡਾਲਰ ਇੱਕ ਬੰਦੇ ਮਗਰ ਬਚਾ ਲਿਆ। ਸੋ ਕਸੂਰ ਕਿਹਦਾ ਹੋਇਆ? ਰੀਟੇਲ ਵਾਲੇ ਦਾ, ਡਿਪਾਰਟਮੈਂਟਲ ਸਟੋਰ ਦਾ, ਵੱਡੇ ਬਿਜ਼ਨਸ ਦਾ, ਜਿਹਨੇ ਕਿ ਕੈਨੇਡੀਅਨ ਬੰਦੇ ਦੀ ਥਾਂ ਦੇ ਉੱਤੇ ਵਰਕ ਪਰਮਿਟ ਵਾਲਾ ਬੰਦਾ ਰੱਖਿਆ, ਉਹਨੂੰ ਪਤਾ ਵੀ ਇਹਨੇ ਸਸਤਾ ਕੰਮ ਕਰਨਾ। ਪਰ ਹੁਣ ਕਸੂਰਵਾਰ ਉਹ ਨਹੀਂ ਹੈਗੇ ਜਿਨ੍ਹਾਂ ਨੇ ਪੈਸੇ ਬਚਾਏ ਆ, ਕਸੂਰਵਾਰ ਉਹ ਹੋਣ ਜਾ ਰਿਹਾ ਜਿਹੜਾ ਕਿ ਟੈਂਪਰੇਰੀ ਫੋਰਨ ਵਰਕਰ ਆ, ਜਿਹਨੇ ਕਿ ਪਹਿਲਾਂ ਹੀ ਐਲ ਐਮ I ਮੁੱਲ ਲਈ ਆ, ਜਿਹਨੇ ਕਿ ਪਹਿਲਾਂ ਹੀ ਟੈਕਸ ਦੇ ਰੂਪ ਦੇ ਵਿੱਚ ਬੜਾ ਢੂਆ ਕਟਾਇਆ ਆ, ਤੇ ਹੁਣ ਉੱਤੋਂ ਜਿਹੜਾ ਪਲੇਗ ਵਾਲਾ ਚੂਹਾ ਆ ਉਹ ਵੀ ਉਹਨੂੰ ਬਣਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਜਾਰੀ ਹੈ, ਚੱਲ ਰਹੀਆਂ ਜੀ। ਸੋ ਹੁਣ ਫੈਡਰਲ ਸਰਕਾਰ ਦੇ ਅੰਕੜੇ ਦੱਸ ਰਹੇ ਆ ਕਿ ਤਕਰੀਬਨ ਇੱਕ ਮਿਲੀਅਨ ਦੇ ਕਰੀਬ ਵਰਕ ਪਰਮਿਟ ਹੋਲਡਰ ਤਾਂ ਉਹ ਆ ਜਿਹੜਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਖਾਤੇ ਵਿੱਚੋਂ ਆਇਆ ਆ। ਸਭ ਤੋਂ ਵੱਧ ਸਖਤੀ ਉੱਧਰ ਗੱਲ ਦੀ ਗੱਲ ਚੱਲ ਰਹੀ ਹੈ ਕਿ ਜਿਹੜਾ ਐਲ ਐਮ I ਦੇ ਉੱਤੇ ਆਇਆ, ਜਿਹੜੀ ਬੰਦੇ ਦੀ ਘਾਟ ਸੀਗੀ, ਉਹਦੇ ਉੱਤੇ ਬਾਅਦ 'ਚ ਦੇਖਦੇ ਆ, ਪਹਿਲਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਰਕ ਪਰਮਿਟ ਬੰਦ ਕਰੋ, ਖਾਸ ਕਰਕੇ ਉਹਨਾਂ ਦੇ ਜਿਹੜੇ ਗ੍ਰੈਜੂਏਟ ਹੋਣ ਤੋਂ ਬਾਅਦ ਦਿੱਤੇ ਜਾਂਦੇ ਆ। ਅੰਤਰਰਾਸ਼ਟਰੀ ਵਿਦਿਆਰਥੀ ਇੱਥੇ ਆਉਂਦਾ, ਉਹਦੀ ਪੜ੍ਹਾਈ ਚੱਲਦੀ ਆ, ਵੀਹ ਘੰਟੇ ਨਾਲ ਕੰਮ ਕਰਦਾ, that's fine, ਪਰ ਜਿਹੜਾ ਉਹ ਪੜ੍ਹਾਈ ਪੂਰੀ ਕਰ ਚੁੱਕਿਆ ਆ ਉਹਨੂੰ ਕਹਿੰਦੇ ਵਾਪਸ ਮੋੜੋ, ਉਹਦਾ ਹੁਣ ਇੱਥੇ ਕੋਈ ਕੰਮ ਨਹੀਂ ਹੈਗਾ, ਉਹਨੇ ਪੜ੍ਹਾਈ ਲਈ ਆਇਆ ਸੀਗਾ, ਪੜ੍ਹਾਈ ਉਹਦੀ ਪੂਰੀ ਹੋ ਗਈ ਆ, ਉਹਨੂੰ ਗਾਹਾਂ ਵਰਕ ਪਰਮਿਟ ਦੇਣ ਦੀ ਲੋੜ ਨਹੀਂ ਆ। ਸੋ ਅੱਡ ਅੱਡ ਤਰੀਕੇ ਜਿਹੜੇ ਆ ਉਹ ਲੱਭੇ ਜਾ ਰਹੇ ਵੀ ਕਿਸ ਤਰੀਕੇ ਦੇ ਨਾਲ ਹੁਣ ਲੋਕਾਂ ਦੇ ਜਿਹੜੇ ਮੂੰਹ ਬੰਦ ਕਰੀਏ। ਸਿਆਸਤਦਾਨ ਜਿਹੜੇ ਆ temporary foreign foreign worker programme ਦਾ ਜਿਹੜਾ ਠੀਕਰਾ ਆ, ਉਲਟਾ ਕਾਮਿਆਂ ਦੇ ਸਿਰ ਭੰਨ ਕੇ ਆਪ ਬਰੀ ਹੋਣਾ ਚਾਹੁੰਦੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਪੂਰੀ ਗੱਲ ਕਲੀਅਰ ਹੋ ਜਾਣੀ ਆ ਕਿ ਸਖਤੀ ਕਿਹੜੇ ਪਾਸੇ ਹੁੰਦੀ ਆ, ਕਿਉਂਕਿ ਜਿੰਨਾ ਰੌਲਾ ਪੈ ਚੁੱਕਿਆ, ਜਿੰਨੀ ਗਰਮੀ ਹੋ ਚੁੱਕੀ ਆ, ਇਹ ਗੱਲ ਤੈਅ ਆ ਕਿ ਸਰਕਾਰ ਨੂੰ ਇਸ ਪ੍ਰੋਗਰਾਮ ਦੇ ਉੱਤੇ ਸਖਤੀ ਕਰਨੀ ਹੀ ਪੈਣੀ ਹੈ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗ੍ਰੇਟਰ ਵੈਨਕੂਵਰ ਲੋਅਰ ਮੇਨਲੈਂਡ ਦੀ, ਜਿੱਥੇ ਕਿ ਵੀਕਐਂਡ ਦੇ ਉੱਤੇ ਵੀ ਅੱਜ ਸਵੇਰੇ ਵੀ ਯਾਨੀ ਕਿ ਵੈਸੇ ਗੋਲੀਆਂ ਚੱਲਦੀਆਂ ਰਹੀਆਂ। ਐਬਸਫੋਰਡ ਜਿਹੜਾ ਸ਼ਹਿਰ ਆ, ਉੱਥੋਂ ਦੀ ਡਾਊਨਸ ਰੋਡ ਅਤੇ ਬਲੂ ਰਿਜ ਡਰਾਈਵ, ਉਹਦੇ ਵਿਚਾਲੇ ਮਾਊਂਟ ਲੇਮਨ ਰੋਡ ਦੇ ਉੱਤੇ ਗੋਲੀ ਚੱਲੀ ਹੈ, ਇੱਕ ਬੰਦੇ ਦੇ ਗੋਲੀਆਂ ਲੱਗੀਆਂ। ਇਹ ਸ਼ਨੀਵਾਰ ਅਤੇ ਐਤਵਾਰ ਦੀ ਦਰਮਿਆਨੀ ਰਾਤ ਦੀ ਗੱਲ ਆ ਤੇ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਇਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਆ। ਇਹਦਾ ਨਾਂ ਪਤਾ ਨਹੀਂ ਦੱਸਿਆ ਗਿਆ। ਇੰਨਾ ਪੁਲਿਸ ਨੇ ਜ਼ਰੂਰ ਦੱਸਿਆ ਵੀ ਗੋਲੀਆਂ ਮਿੱਥ ਕੇ ਮਾਰੀਆਂ ਗਈਆਂ। ਇਹ ਕੋਈ ਗੈਂਗ ਹਿੰਸਾ ਦੇ ਨਾਲ ਸੰਬੰਧਿਤ ਮਾਮਲਾ ਜਾਂ ਕੋਈ ਫਿਰੌਤੀਆਂ ਦੇ ਨਾਲ ਸੰਬੰਧਿਤ ਮਾਮਲਾ, ਇਹਦੇ ਵਾਸਤੇ ਵੀ ਸਪਸ਼ਟ ਨਹੀਂ ਕੀਤਾ ਗਿਆ। ਸਰੀ ਦੇ ਪੈਨੋਰਾਮਾ ਇਲਾਕੇ ਦੇ ਵਿੱਚ, ਪੈਨੋਰਾਮਾ ਇੱਕ ਰਿਜ ਆ ਜਿਹੜਾ ਕਿ ਹਾਈਵੇ ਦਸ ਦਾ ਪਰਲਾ ਪਾਸਾ ਆ, ਇੱਕ ਉਰਲਾ ਇਲਾਕਾ ਆ ਜਿਹੜਾ ਹਾਈਵੇ ਦਸ ਦੇ ਨਾਲ ਲੱਗਦਾ ਚੌਂਹਠ ਐਵਨਿਊ ਤੱਕ ਆ ਜਾਂਦਾ। ਉੱਥੇ ਅਠਵੰਜਾ ਐਵਨਿਊ ਅਤੇ ਇੱਕ ਸੌ ਚੌਵੀ ਸਟਰੀਟ ਦੇ ਲਾਗੇ ਅੱਜ ਤਕਰੀਬਨ ਸਵੇਰੇ ਸਾਢੇ ਕੁ ਚਾਰ ਵਜੇ ਗੋਲੀਆਂ ਚੱਲੀਆਂ ਇੱਕ ਘਰ ਦੇ ਉੱਤੇ। ਗੋਲੀਆਂ ਗੱਡੀ ਦੇ ਵਿੱਚ ਲੱਗੀਆਂ ਆ, ਕਿਸੇ ਦਾ ਨੁਕਸਾਨ ਜਿਹੜਾ ਜਾਨੀ ਤੌਰ ਦੇ ਉੱਤੇ ਨਹੀਂ ਹੋਇਆ। ਸੋ ਇਹ ਵੀ ਇੱਕ ਫਿਰੌਤੀ ਦੇ ਨਾਲ ਸੰਬੰਧਿਤ ਮਾਮਲਾ ਦੱਸਿਆ ਜਾ ਰਿਹਾ ਆ। ਇੱਕ ਲੋਕਲ ਟਰਾਂਸਪੋਰਟਰ, ਇੱਕ ਪ੍ਰਮੋਟਰ ਜਿਹੜੇ ਆ, ਉਹਨਾਂ ਦਾ ਘਰ ਇਹ ਦੱਸਿਆ ਜਾ ਰਿਹਾ ਆ। ਸੋ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਆ। ਬੀਤੇ ਆਪਾਂ ਕੁਝ ਹਫ਼ਤਿਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਇਮੀਗ੍ਰੇਸ਼ਨ ਏਜੰਟ ਨੇ, ਸਲਾਹਕਾਰ ਨੇ ਜਿਹੜੇ ਆ, ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਫਿਰੌਤੀਆਂ ਮੰਗੀਆਂ ਗਈਆਂ ਉਹਨਾਂ ਤੋਂ ਜਾਂ ਉਹਨਾਂ ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਵਾਈਟ ਰੌਕ ਦੇ ਵਿੱਚ ਇੱਕ ਅਜਿਹੇ ਹੀ ਘਰ ਦੇ ਉੱਤੇ ਗੋਲੀਆਂ ਚੱਲਣ ਦੀ ਖਬਰ ਆਪਾਂ ਪਿਛਲੇ ਹਫ਼ਤੇ ਦਿੱਤੀ ਸੀਗੀ। ਹੁਣ ਇੱਕ ਗੱਡੀ ਜਿਹੜੀ ਇੱਕ ਸੌ ਪੈਂਤੀ ਸਟਰੀਟ ਅਤੇ ਸੱਤਰ ਐਵਨਿਊ ਦੇ ਲਾਗੇ ਸਰੀ ਪੁਲਿਸ ਦੀ ਖੜ੍ਹੀ ਆ, ਉਹਨੂੰ ਖੜ੍ਹੀ ਨੂੰ ਉੱਥੇ ਕਈ ਦਿਨ ਹੋ ਗਏ ਆ। ਆਂਢ ਗੁਆਂਢ ਦੱਸ ਰਿਹਾ ਕਿ ਦਸ ਦਿਨ ਤੋਂ ਗੱਡੀ ਤਕਰੀਬਨ ਇੱਥੇ ਖੜ੍ਹੀ ਆ। ਅੱਜ ਇਹਦੀ ਪੁਸ਼ਟੀ ਕਰਨ ਦੇ ਵਾਸਤੇ ਅਸੀਂ ਪੁਲਿਸ ਨਾਲ ਸੰਪਰਕ ਕੀਤਾ ਸੀਗਾ। ਸਰੀ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਇਸ ਮਾਮਲੇ ਦੀ ਇੱਕ ਜਾਂਚ ਕਰ ਰਹੀ ਹੈ। ਇਸ ਇਲਾਕੇ ਦੇ ਵਿੱਚ ਵੀ ਫਿਰੌਤੀ ਜਿਹੜੀ ਆ ਉਹ ਮੰਗੀ ਗਈ ਆ ਤੇ ਪੁਲਿਸ ਨੇ ਇਸ ਕਰਕੇ ਉੱਥੇ ਗੱਡੀ ਖੜ੍ਹਾਈ ਆ। ਸੋ ਕਮਾਲ ਦੀ ਗੱਲ ਇਹ ਹੈ ਕਿ ਪੁਲਿਸ ਜਿਹੜੀ ਆ ਉਹ ਗੱਡੀ ਖੜ੍ਹਾ ਕੇ ਉੱਥੇ ਸੁਰਖਰੂ ਹੋਣਾ ਚਾਹੁੰਦੀ ਆ। ਹੁਣ ਇਹ ਕੋਈ ਟ੍ਰੈਫਿਕ ਦਾ ਮਸਲਾ ਤਾਂ ਹੈ ਨਹੀਂ ਗਾ ਕਿ ਪੁਲਿਸ ਦੀ ਗੱਡੀ ਖੜ੍ਹੀ ਦੇਖ ਕੇ ਕੋਈ ਬੰਦਾ ਗੱਡੀ ਹੌਲੀ ਕਰ ਲੂ। ਇਹ ਤਾਂ ਗੋਲੀਆਂ ਚੱਲਣ ਦਾ, ਫਿਰੌਤੀਆਂ ਮੰਗਣ ਦਾ ਮਸਲਾ ਆ। ਤੁਹਾਡੀ ਗੱਡੀ ਖੜ੍ਹੀ ਨੂੰ ਉੱਥੇ ਬਾਕੀ ਬੰਦੇ ਵੀ ਦੇਖ ਰਹੇ ਆ ਤੇ ਜਿਹੜੇ ਪੈਸੇ ਮੰਗਣ ਵਾਲੇ ਆ ਉਹ ਵੀ ਦੇਖ ਰਹੇ ਆ। ਸੋ ਉਹਨਾਂ ਨੂੰ ਪਤਾ ਵੀ ਇੱਕ ਡੰਮੀ ਕਾਰ ਆ, ਇਹਦੇ ਵਿੱਚ ਬੰਦਾ ਪੁਲਿਸ ਵਾਲਾ ਬਹਿੰਦਾ ਨਹੀਂ ਹੈਗਾ। ਸੋ ਇੱਕ ਹਾਸੋਹੀਣੀ ਕਾਰਵਾਈ ਜਿਹੜੀ ਆ ਹੈਗੀ ਆ। ਮੈਂ ਅੱਗੇ ਵੀ ਇਹ ਗੱਲ ਕਹੀ ਕਿ ਕੱਲ੍ਹ ਨੂੰ ਜੇ ਕੋਈ ਫਿਰੌਤੀਆਂ ਮੰਗਣ ਵਾਲਾ ਪੁਲਿਸ ਦੀ ਖੜ੍ਹੀ ਗੱਡੀ 'ਤੇ ਗੋਲੀਆਂ ਮਾਰ ਗਿਆ ਤਾਂ ਬੇਇੱਜ਼ਤੀ ਬਹੁਤ ਹੋਣੀ ਆ। ਇਸ ਵਾਸਤੇ ਇਹ ਜਿਹੜਾ ਗਿਮਿਕਸ ਹੈਗਾ, ਇੱਕ ਚਾਲ ਜਿਹੀ ਆ ਵੀ ਇੱਥੇ ਗੱਡੀ ਖੜ੍ਹੀ ਕਰਨ ਦੇ ਨਾਲ ਸ਼ਾਇਦ ਬਚਾਅ ਹੋ ਜਾਊਗਾ, ਇਹ ਤੋਂ ਪੁਲਿਸ ਨੂੰ ਬਚਣਾ ਚਾਹੀਦਾ ਆ। ਪਿਛਲੇ ਵੀਕਐਂਡ ਦੇ ਉੱਤੇ, ਇਸ ਵੀਕਐਂਡ ਤੋਂ ਪਹਿਲਾਂ ਜਿਹੜਾ ਵੀਕ ਹੈ, ਉਹਦੇ ਵਿੱਚ ਇੱਕ ਸੌ ਚੁਤਾਲੀ ਸਟਰੀਟ ਅਤੇ ਅਠਾਈ ਐਵਨਿਊ ਦੇ ਲਾਗੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ। ਇਹ ਗੋਲੀਆਂ ਕਿਸੇ ਘਰ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ, ਪਰ ਸੜਕ ਦੇ ਉੱਤੇ ਚਲਾਈਆਂ ਗਈਆਂ। ਇਸ ਇਲਾਕੇ ਦੇ ਵਿੱਚ ਵੀ ਕੁਝ ਭਾਈਚਾਰੇ ਦੇ ਪ੍ਰਮੁੱਖ ਕਾਰੋਬਾਰੀ ਰਹਿੰਦੇ ਆ ਤੇ ਇਹ ਹੁਣ ਕਿਹਨੂੰ ਡਰਾਉਣ ਲਈ ਚਲਾਈਆਂ ਗਈਆਂ ਜਾਂ ਕਿਉਂ ਚਲਾਈਆਂ ਗਈਆਂ ਆ, ਪੁਲਿਸ ਕਹਿੰਦੀ ਮਾਮਲਾ ਇਹ ਵੀ ਐਕਸਟੋਰਸ਼ਨ ਦੇ ਨਾਲ, ਫਿਰੌਤੀਆਂ ਦੇ ਨਾਲ ਮਿਲਿਆ ਜੁਲਿਆ ਆ। ਸੋ ਇਹਦੀ ਵੀ ਜਾਂਚ ਚੱਲ ਰਹੀ ਹੈ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਰਬੀ ਅਲ ਖਲੀਲ ਦੀ, ਇੱਕ ਨਾਮਵਰ ਗੈਂਗਸਟਰ ਜਿਹੜਾ ਕਿ ਗੈਰ Punjabi ਆ ਪਰ Punjabi ਗੈਂਗਾਂ ਦੇ ਨਾਲ ਮਿਲ ਕੇ ਕੰਮ ਕਰਦਾ ਰਿਹਾ, ਉਹਨਾਂ ਦੇ ਹੱਕ ਦੇ ਵਿੱਚ ਵੀ ਕਰਦਾ ਰਿਹਾ, ਉਹਨਾਂ ਦੇ ਵਿਰੋਧ ਵਿੱਚ ਵੀ ਕਰਦਾ ਰਿਹਾ। ਤਿੰਨ ਸਾਲ ਪਹਿਲਾਂ ਅਕਤੂਬਰ ਵੀਹ ਸੌ ਬਾਈ ਦੇ ਵਿੱਚ ਉਹ North Fraser pre trial centre ਜਿਹੜਾ ਪੋਰਟ ਕੋਕਿਟਲਮ ਦਾ, ਉਹਦੇ ਵਿੱਚੋਂ ਫਰਾਰ ਹੋ ਗਿਆ ਸੀਗਾ। ਠੇਕੇਦਾਰਾਂ ਦੀ ਮਦਦ ਦੇ ਨਾਲ ਸਕੀਮ ਲਾ ਕੇ ਤਿੱਤਰ ਹੋ ਗਿਆ। ਉਦੋਂ ਤੋਂ ਇਹਦੀ ਭਾਲ ਜਿਹੜੀ ਆ ਉਹ ਦੁਨੀਆ ਪੱਧਰ ਤੇ ਚੱਲ ਰਹੀ ਆ। Canada ਦੇ ਵਿੱਚ ਬੋਲੋ ਪ੍ਰੋਗਰਾਮ ਦੇ ਅਧੀਨ ਇਹਦੇ ਉੱਤੇ ਢਾਈ ਲੱਖ ਡਾਲਰ ਦਾ ਇਨਾਮ ਵੀ ਰੱਖਿਆ ਹੋਇਆ। ਖਬਰਾਂ ਇਹ ਆ ਰਹੀਆਂ ਸੀ ਵੀਕਐਂਡ ਦੇ ਉੱਤੇ ਕਿ ਇਹਦੀ ਕਤਰ ਦੇ ਵਿੱਚ, ਜਿਹੜਾ ਕਤਰ ਮੁਲਕ ਆ, ਉੱਥੇ ਗ੍ਰਿਫਤਾਰੀ ਹੋ ਚੁੱਕੀ ਆ ਅਤੇ ਆਰ ਸੀ ਐਮ ਪੀ ਇਹਨੂੰ ਜਲਦ ਹੀ Canada ਲਿਆ ਰਹੀ ਆ। ਪਰ ਹੁਣ ਆਰ ਸੀ ਐਮ ਪੀ ਵੱਲੋਂ ਸੰਪਰਕ ਕਰਨ ਤੇ ਦੱਸਿਆ ਗਿਆ ਕਿ ਇਸ ਸੰਬੰਧੀ ਜਿਹੜੇ ਭਜਾਉਣ ਵਾਲੇ ਉਹਨੂੰ ਤਿੰਨ ਜਾਣੇ ਆ, ਉਹਨਾਂ ਦੇ ਉੱਤੇ ਚਾਰਜ ਲੱਗੇ ਆ, ਪਰ ਰਬੀ ਅਲ ਖਲੀਲ ਦੀ ਗ੍ਰਿਫਤਾਰੀ ਅਤੇ ਉਹਦੀ ਹਵਾਲਗੀ ਬਾਰੇ ਉਹਨਾਂ ਨੇ ਕੁਝ ਵੀ ਸਪਸ਼ਟ ਨਹੀਂ ਕੀਤਾ। ਉਹ ਕਹਿੰਦੇ ਵੀ ਸਾਡੇ ਭਾਣੇ ਉਹ ਹੱਲੇ ਵੀ ਭਗੌੜਾ ਆ, ਜੇ ਕੋਈ ਚੇਂਜ ਆਊਗੀ ਅਸੀਂ ਤੁਹਾਨੂੰ ਦੱਸਾਂਗੇ। ਤੇ ਜਿਹੜੀਆਂ ਖਬਰਾਂ ਇਹ ਆਈਆਂ ਸੀਗੀਆਂ ਕਿ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ ਕਤਰ ਵਿੱਚ ਤੇ ਬਹੁਤ ਜਲਦ ਉਹਨੂੰ ਇੱਥੇ ਲਿਆਂਦਾ ਜਾ ਰਿਹਾ ਆ, ਇਹਦੀ ਆਰ ਸੀ ਐਮ ਪੀ ਨੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਠੱਗਾਂ ਦੀ। ਠੱਗ ਜਿਹੜੇ ਆ ਕਈ ਤਰ੍ਹਾਂ ਦੇ ਹੁੰਦੇ ਆ। ਜਦੋਂ ਪ੍ਰਾਪਰਟੀਆਂ ਦਾ ਬਿਜ਼ਨਸ ਬੜਾ ਟੌਪ ਤੇ ਸੀਗਾ ਤਾਂ ਬਹੁਤ ਸਾਰੇ ਲੋਕ ਆਪ ਪੈਸੇ ਲੈ ਕੇ ਲੋਕਾਂ ਮਗਰ ਘੁੰਮਦੇ ਸੀਗੇ ਕਿ ਸਾਡਾ ਵੀ ਕਿਤੇ ਹਿੱਸਾ ਪਵਾ ਲਓ। ਤੇ ਹੁਣ ਜਦੋਂ ਗੱਲ ਇਹ ਹੋਈ ਹੈ ਕਿ ਸਾਰਾ ਕੁਝ ਡੁੱਬ ਰਿਹਾ ਆ ਤੇ ਕਈ ਤਰ੍ਹਾਂ ਦੇ ਮੁਕੱਦਮੇ ਜਿਹੜੇ ਚੱਲ ਰਹੇ ਆ, ਕਈ ਤਰੀਕੇ ਦੀ ਜਿਹੜੀ ਠੱਗੀ ਉਹ ਸਾਹਮਣੇ ਆ ਰਹੀ ਆ। ਸੋ ਇਹਦੇ ਵਿੱਚ ਇੱਕ ਅਲਬਰਟਾ ਸਿਕਿਉਰਿਟੀਜ਼ ਕਮਿਸ਼ਨ ਨੇ ਦੋ ਨਾਂ ਭਾਰਤੀ ਮੂਲ ਦੇ ਜਾਰੀ ਕੀਤੇ ਆ, ਜਿਨ੍ਹਾਂ ਦੇ ਉੱਤੇ ਦੋਸ਼ ਇਹ ਲਾਏ ਗਏ ਆ ਕਿ ਇਹਨਾਂ ਨੇ ਧੋਖੇ ਦੇ ਨਾਲ ਲੋਕਾਂ ਤੋਂ ਪੈਸੇ ਇਕੱਤਰ ਕੀਤੇ ਆ ਤੇ ਉਹ ਸੱਤ ਮਿਲੀਅਨ ਦੇ ਕਰੀਬ ਰਕਮ ਜਿਹੜੀ ਆ ਉਹਦਾ ਕੋਈ ਲੜ ਪੱਲਾ ਨਹੀਂ ਫੜਾਇਆ ਜਾ ਰਿਹਾ। ਯੁਵਰਾਜ ਵਰਮਾ ਜਿਹਦੀ ਉਮਰ ਬਤਾਲੀ ਸਾਲ ਦੱਸੀ ਗਈ ਆ, ਰੋਹਿਤ ਸੇਠੀ ਜਿਹਦੀ ਉਮਰ ਪੰਜਾਹ ਸਾਲ ਆ, ਇਹਦੇ ਉੱਤੇ ਬਕਾਇਦਾ ਸੱਤ ਕ੍ਰਿਮੀਨਲ ਚਾਰਜਸ ਲਾਏ ਗਏ ਆ। ਇਹਨਾਂ ਦੇ ਉੱਤੇ ਦੋਸ਼ ਨੇ ਕਿ ਇਹਨਾਂ ਨੇ ਵੀਹ ਸੌ ਅਠਾਰਾਂ ਅਤੇ ਵੀਹ ਸੌ ਵੀਹ ਦੇ ਦਰਮਿਆਨ ਵਰਮਾ ਤੇ ਸੇਠੀ ਨੇ ਕਈ ਕਾਰਪੋਰੇਸ਼ਨਾਂ, ਜਿਨ੍ਹਾਂ ਦੇ ਵਿੱਚ ਕੈਨਕੌਮ ਡਿਵੈਲਪਮੈਂਟ ਲਿਮਟਿਡ ਅਤੇ ਰੌਕਸਡੇਲ ਗਾਰਡਨਸ ਲਿਮਟਿਡ ਵੀ ਸ਼ਾਮਲ ਆ, ਉਹਦੇ ਰਾਹੀਂ ਕੁਝ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਤੋਂ ਪੈਸੇ ਇਕੱਠੇ ਕੀਤੇ। ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਵਾਅਦੇ ਕੀਤੇ ਕਿ ਤੁਹਾਨੂੰ ਇੱਦਾਂ ਡਿਵੀਡੈਂਡ ਆਇਆ ਕਰੂਗਾ, ਤੁਹਾਨੂੰ ਇੰਨਾ ਪ੍ਰੋਫਿਟ ਹੋਇਆ ਕਰੂਗਾ, ਪਰ ਅਸਲੀਅਤ ਦੇ ਵਿੱਚ ਉਹਨਾਂ ਦੇ ਲੜ ਪੱਲੇ ਕੁਛ ਨਹੀਂ ਪਾਇਆ। ਇਸ ਤੋਂ ਬਾਅਦ ਬਕਾਇਦਾ ਅਲਬਰਟਾ ਸਿਕਿਉਰਿਟੀਜ਼ ਕਮਿਸ਼ਨ ਦੇ ਕੋਲ ਸ਼ਿਕਾਇਤ ਹੋ ਗਈ ਆ ਤੇ ਹੁਣ ਆਰ ਸੀ ਐਮ ਪੀ ਦੀ ਜਾਂਚ ਤੋਂ ਬਾਅਦ ਇਹਨਾਂ ਦੇ ਉੱਤੇ ਦੋਵਾਂ ਦੇ ਉੱਤੇ ਸੱਤ ਸੱਤ ਚਾਰਜਸ ਲਾਏ ਗਏ ਆ। ਹਾਲ ਦੀ ਘੜੀ ਇਹਨਾਂ ਨੂੰ ਜ਼ਮਾਨਤ ਦੇ ਉੱਤੇ ਛੱਡ ਦਿੱਤਾ ਗਿਆ ਆ। ਇਹਨਾਂ ਦੇ ਉੱਤੇ ਪਾਬੰਦੀ ਹੈਗੀ ਆ ਕਿ ਆਪਣੇ ਜਿਹੜੇ ਸਾਬਕਾ ਗਾਹਕ ਨੇ ਉਹਨਾਂ ਨਾਲ ਮਿਲ ਨਹੀਂ ਸਕਦੇ ਤੇ ਜਿਹੜਾ ਇਹ ਟ੍ਰੇਡਿੰਗ ਵਾਲਾ ਕੰਮ ਆ, ਸਿਕਿਉਰਿਟੀਜ਼ ਵਾਲਾ ਕੰਮ ਆ, ਇਹ ਨਹੀਂ ਕਰ ਸਕਦੇ। ਪਹਿਲੀ ਅਕਤੂਬਰ ਵੀਹ ਸੌ ਪੱਚੀ ਨੂੰ ਸਵੇਰੇ ਨੌ ਵਜੇ ਐਡਮਿੰਟਨ ਅਦਾਲਤ ਵਿੱਚ ਇਹਨਾਂ ਦੀ ਪੇਸ਼ੀ ਤੈਅ ਕੀਤੀ ਗਈ ਹੈ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੇ ਹੜ੍ਹਾਂ ਦੀ। ਹੜ੍ਹਾਂ ਦਾ ਪਾਣੀ ਜਿਹੜਾ ਜ਼ਰੂਰ ਘਟਿਆ, ਪਰ ਮੁਸੀਬਤਾਂ ਜਿਹੜੀਆਂ ਨਹੀਂ ਘਟੀਆਂ, ਮੁਸੀਬਤਾਂ ਸਮਾਂ ਹੋਰ ਦਿਸਣ ਲੱਗ ਪਈਆਂ। ਪਾਣੀ ਦੇ ਵਿੱਚ ਸਾਰਾ ਕੁਝ ਲੁਕਿਆ ਬੈਠਾ ਸੀਗਾ, ਹੁਣ ਖਰਾਬ ਹੋਈ ਫਸਲ ਵੀ ਦਿਖ ਰਹੀ ਆ, ਢਹਿ ਘਰ ਵੀ ਦਿਸ ਰਹੇ ਆ, ਇਲੈਕਟ੍ਰੋਨਿਕਸ, ਫਰਨੀਚਰ, ਗੱਡੀਆਂ ਜਿਹੜੀਆਂ ਖਰਾਬ ਹੋਈਆਂ ਉਹ ਵੀ ਦਿਖਾਈ ਦੇ ਰਹੀਆਂ ਅਤੇ ਮੰਜ਼ਰ ਜਿਹੜਾ ਆ ਬਹੁਤ ਤਬਾਹੀ ਵਾਲਾ ਜਿਹੜਾ ਉਹ ਦਿਸ ਰਿਹਾ ਆ ਤੇ ਇਹਦੇ ਵਿੱਚ ਮੁੜ ਵਸੇਬੇ ਦੀ ਜਿਹੜੀ ਗੱਲਬਾਤ ਆ ਉਹ ਚੱਲ ਰਹੀ ਆ। ਬੇਸ਼ੱਕ Punjab ਸਮੇਤ ਪੂਰੇ ਪ੍ਰਵਾਸੀ Punjabi, ਹਰਿਆਣੇ ਅਤੇ ਰਾਜਸਥਾਨ ਦੇ ਜਿਹੜੇ ਦਰਦਮੰਦ ਲੋਕ ਆ, ਉਹ Punjab ਦੇ ਨਾਲ ਖੜ੍ਹ ਕੇ ਪੂਰਾ ਯੋਗਦਾਨ ਪਾ ਰਹੇ ਆ, ਪਰ ਮਸਲਾ ਬਹੁਤ ਵੱਡਾ ਹੈਗਾ ਆ। ਪਾਣੀ ਘਟਣ ਮਗਰ ਜਦੋਂ ਦੇਖਿਆ ਫਸਲਾਂ ਦਾ ਬਹੁਤ ਬੁਰਾ ਹਾਲ ਹੋ ਗਿਆ। ਅਕਸਰ ਚਾਰ ਪੰਜ ਦਿਨ ਫਸਲ ਪਾਣੀ 'ਚ ਡੁੱਬੀ ਰਹਿ ਜਾਵੇ, ਮੁੜ ਕੇ ਹਰੀ ਨਹੀਂ ਹੁੰਦੀ, ਤੇ ਉਹ ਹਾਲ ਹਜ਼ਾਰਾਂ ਏਕੜਾਂ ਦੇ ਵਿੱਚ ਹੋ ਚੁੱਕਾ ਆ। ਨੀਵੇਂ ਪਿੰਡਾਂ ਦੇ ਵਿੱਚ ਪਾਣੀ ਹੱਲੇ ਵੀ ਖੜ੍ਹਾ ਆ। ਦਸਵੰਧ ਕੱਢਣ ਵਾਲੀ ਜਿਹੜੀ ਸੰਗਤ ਆ ਉਹ ਹੁਣ ਬੰਨ੍ਹ ਬਣਾਉਣ ਨੂੰ ਤਰਜੀਹ ਦੇ ਰਹੀ ਆ। ਪਾਣੀ ਸੁੱਕਣ ਤੋਂ ਮਗਰੋਂ ਫਸਲਾਂ, ਘਰਾਂ, ਪਸ਼ੂਆਂ ਦੇ ਨੁਕਸਾਨ ਦੀ ਜਿਹੜੀ ਬਣਦੀ ਸਰਦੀ ਪੂਰਤੀ ਦੇ ਵਾਸਤੇ ਯਤਨ ਆਰੰਭੇ ਜਾਣਗੇ। ਘਰ ਦੇ ਵਿੱਚ ਜੋ ਲੋਕਾਂ ਦਾ ਫਰਨੀਚਰ ਖਰਾਬ ਹੋ ਗਿਆ, ਇਲੈਕਟ੍ਰੋਨਿਕਸ, ਗੱਡੀਆਂ, ਮੋਟਰਸਾਈਕਲ, ਉਹਨਾਂ ਨੂੰ ਨੁਕਸਾਨ ਜਿਹੜਾ ਹੋ ਗਿਆ ਉਹਨੂੰ ਭਰਪਾਈ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਤਬਾਹੀ ਜਿਹੜੀ ਆ ਉਹ ਪਲਾਂ ਦੇ ਵਿੱਚ ਹੀ ਆਈ ਆ, ਪਰ ਮੁੜ ਵਸੇਬਾ ਕਰਨ ਨੂੰ ਮਹੀਨੇ ਲੱਗਣਗੇ, ਸਾਲ ਲੱਗਣਗੇ। ਇਹਦੇ ਵਾਸਤੇ ਹੌਸਲੇ ਦੇ ਨਾਲ, ਜਿਗਰੇ ਦੇ ਨਾਲ ਲੰਮਾ ਸਮਾਂ ਜਿਹੜੀ ਮਦਦ ਦੇਣੀ ਪੈਣੀ ਆ। ਇਸ ਕਰਕੇ ਅਸੀਂ ਕਈ ਵਾਰੀ ਇਹ ਕਿਹਾ ਕਿ ਜਿਹੜੇ ਦਾਨੀ ਆ ਉਹ ਕਿਸ਼ਤਾਂ ਦੇ ਵਿੱਚ ਆਪਣੀ ਰਕਮ ਜਿਹੜੀ ਆ ਦੇਣ। ਹੁਣ ਰਕਮ ਉੱਥੇ ਬਹੁਤ ਹੋ ਜਾਣੀ ਆ, ਹੁਣ ਰਾਸ਼ਨ ਬਹੁਤ ਹੋ ਗਿਆ ਆ, ਪਰ ਲੰਮਾ ਸਮਾਂ ਜਿਹੜੀ ਇਹਦੀ ਲੋੜ ਪੈਣੀ ਆ, ਖਾਸ ਕਰਕੇ ਜ਼ਮੀਨਾਂ ਦੀ ਤਿਆਰੀ ਵਾਸਤੇ। ਉਹ ਜ਼ਮੀਨਾਂ ਜੋ ਹੜ੍ਹ ਦੀ ਮਾਰ ਹੇਠ ਆ ਗਈਆਂ, ਉੱਥੇ ਕਈ ਕਈ ਫੁੱਟ ਜਿਹੜਾ ਰੇਤਾ ਚੜ੍ਹ ਗਿਆ ਆ। ਰੇਤਾ ਵੀ ਜਿਹੜਾ ਕਈ ਥਾਈਂ ਤਾਂ ਉਹ ਰੇਤਾ ਆ, ਨਹੀਂ ਤਾਂ ਗੱਭ ਜਿਹਨੂੰ ਕਹਿ ਦਿੰਦੇ ਆ, ਗਾਰ ਕਹਿ ਦਿੰਦੇ ਉਹ ਆ, ਮਤਲਬ ਕਿ ਉਹਦੇ ਵਿੱਚ ਲੱਕੜ, ਮਿੱਟੀ ਅਤੇ ਰੇਤਾ ਮਿਕਸਚਰ ਜਿਹਾ ਹੈਗਾ ਆ। ਸੋ ਇਕੱਲਾ ਰੇਤਾ ਨਹੀਂ ਹੈਗਾ। ਸੋ ਉਹ ਚੁਕਾਉਣੀ ਜਿਹੜੀ ਆ ਬੜੀ ਔਖੀ ਆ। ਹਾਲਾਂਕਿ ਠੀਕ ਆ ਕਿ Punjab ਦੇ ਵਿੱਚ ਹਾਈਵੇਜ਼ ਵਗੈਰਾ ਬਣਦੇ ਆ ਜਾਂ ਹੋਰ ਕੰਮਾਂ ਦੇ ਲਈ ਇਹ ਭਰਤੀ ਵਾਸਤੇ ਯੂਜ਼ ਹੋ ਸਕਦੀ ਆ, ਪਰ ਇਹਨੂੰ ਚੁਕਾਉਣ ਦੇ ਵਾਸਤੇ ਵੱਡੀ ਪੱਧਰ 'ਤੇ ਸੰਦ ਚਾਹੀਦੇ ਆ ਅਤੇ ਮਸ਼ੀਨਰੀ ਚਾਹੀਦੀ ਆ, ਅਤੇ ਨਾਲ ਦੀ ਨਾਲ ਜਿਹੜਾ ਹੈਗਾ ਆ ਕਿ ਇਹਦਾ ਰੇਤੇ ਵਾਲਾ ਮੁੱਲ ਨਹੀਂ ਹੈਗਾ, ਇਹ ਇਕੱਲਾ ਰੇਤਾ ਨਹੀਂ ਹੈਗਾ ਵੀ ਜਿਹੜੇ ਨੇ ਬਹੁਤ ਪੈਸੇ ਦੇ ਦੇਣੇ ਆ। ਸੋ ਕੁੱਲ ਮਿਲਾ ਕੇ ਜਿਹੜੇ ਆ ਜੀ ਉਹ ਕਿਸਾਨ ਅਤੇ ਜਿਹੜੇ ਆਮ ਲੋਕ ਨੇ ਬੜੇ ਪਰੇਸ਼ਾਨ ਆ। ਇੱਥੋਂ ਤੱਕ ਪਰੇਸ਼ਾਨ ਹੈ ਕਿ ਪਾਤੜਾਂ ਨੇੜੇ ਇੱਕ ਪਿੰਡ ਰਸੌਲੀ ਆ, ਉੱਥੋਂ ਦਾ ਸੱਠ ਸਾਲ ਦਾ ਕਿਸਾਨ ਜਦੋਂ ਆਪਣੀ ਫਸਲ ਦੇਖਣ ਗਿਆ, ਉਹਦਾ ਨਾਂ ਦੱਸਿਆ ਗਿਆ ਜੀ ਰਣ ਸਿੰਘ, ਅਤੇ ਫਸਲ ਝੋਨੇ ਦੀ ਜਿਹੜੀ ਆ ਉਹ ਡਰੇਨ ਦੇ ਪਾਣੀ ਨਾਲ ਡੁੱਬੀ ਹੋਈ ਸੀ। ਇਹ ਸਬਰ ਜਿਹੜਾ ਦੇਖ ਕੇ ਉਹ ਸਬਰ ਨਾ ਉਹਦੇ ਕੋਲੋਂ ਹੋ ਸਕਿਆ ਅਤੇ ਉਹਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਹਦੀ ਉੱਥੇ ਹੀ ਮੌਤ ਹੋ ਗਈ ਆ। ਸੋ ਇਹੋ ਜਿਹੇ ਕਈ ਕੇਸ ਜਿਹੜੇ ਆ ਸਾਹਮਣੇ ਆ ਰਹੇ ਆ। ਕੁਝ ਲੋਕ ਡੁੱਬ ਕੇ ਮਰੇ ਆ, ਕੁਝ ਹੁਣ ਹੌਲ ਦੇ ਨਾਲ ਮਰ ਰਹੇ ਆ ਕਿ ਨੁਕਸਾਨ ਬਹੁਤ ਹੋ ਗਿਆ। Punjab ਦੀ ਸਰਕਾਰ ਵੱਲੋਂ ਕੁਝ ਐਲਾਨ ਕੀਤੇ ਗਏ ਆ ਕਿ ਇੱਕ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਊਗਾ ਅਤੇ ਜਿਹੜੀ ਰੇਤ ਆਈ ਆ ਜਾਂ ਮਿੱਟੀ ਆਈ ਆ, ਜਿਹਨੂੰ ਗੱਭ ਕਹਿ ਲਓ, ਗਾਰ ਕਹਿ ਲਓ, ਉਹ ਕਿਸਾਨਾਂ ਦੀ ਹੋਊਗੀ। ਜਿਹੜੇ ਖੇਤ ਵਿੱਚ ਜਿੰਨੀ ਆਈ ਆ ਉਹਨੂੰ ਚੁਕਾਉਣ ਦੇ ਜੋ ਪੈਸੇ ਲੱਗਣਗੇ, ਖਰਚਾ ਵੀ ਉਹ ਪੇ ਕਰੂਗਾ, ਜਿਹੜੀ ਉਹ ਤੋਂ ਕਮਾਈ ਹੋਊਗੀ ਉਹ ਵੀ ਕਿਸਾਨ ਨੂੰ ਮਿਲੂਗੀ। ਇਸ ਕਰਕੇ ਕੁਝ ਕਿਸਾਨਾਂ ਨੂੰ ਆਸ ਆ ਕਿ ਜਿਹੜੀ ਇਹ ਮਿੱਟੀ ਚੱਕ ਹੋਣੀ ਆ ਉਹਦੇ ਨਾਲ ਜੋ ਪੈਸਾ ਆਊਗਾ ਉਹਦੇ ਨਾਲ ਚਲੋ ਸਾਡੀ ਜਿਹੜਾ ਫਸਲ ਦਾ ਨੁਕਸਾਨ ਹੋਇਆ ਆ ਜਾਂ ਗਾਹਾਂ ਜਿੰਨਾ ਚਿਰ ਫਸਲ ਨਹੀਂ ਹੋਣੀ ਉਹ ਪੂਰਤੀ ਹੋ ਜਾਊਗੀ। ਅਤੇ ਵੈਸੇ ਸਰਕਾਰ ਆਮ ਤੌਰ ਦੇ ਉੱਤੇ ਖੇਤਾਂ 'ਚੋਂ ਮਿੱਟੀ ਜਾਂ ਰੇਤਾ ਨਹੀਂ ਚੱਕਣ ਦਿੰਦੀ, ਪਰ ਇਸ ਮਾਮਲੇ ਦੇ ਵਿੱਚ ਸਰਕਾਰ ਛੋਟ ਦੇ ਰਹੀ ਆ।
Punjab ਸਰਕਾਰ ਵੱਲੋਂ ਹੜ੍ਹਾਂ ਦੇ ਵਿੱਚ ਆਪਣੇ ਜਾ ਜਿਹੜੇ ਆ ਉਹ ਪਰਿਵਾਰ ਦੇ ਜੀਅ ਗਵਾਉਣ ਵਾਲਿਆਂ ਨੂੰ ਚਾਰ ਲੱਖ ਰੁਪਏ ਪ੍ਰਤੀ ਵਿਅਕਤੀ ਮੁਆਵਜ਼ਾ ਦੇਣ ਦੀ ਗੱਲ ਕਹੀ ਆ। ਇਹਦੇ ਉੱਤੇ ਥੋੜ੍ਹੀ ਬਹੁਤੀ ਆਲੋਚਨਾ ਹੋ ਰਹੀ ਹੈ। ਕਹਿੰਦੇ ਵੀ ਜੇ ਕੋਈ ਸ਼ਰਾਬ ਪੀ ਕੇ ਬੰਦਾ ਮਰਦਾ, ਉਹਨੂੰ ਦਸ ਲੱਖ ਰੁਪਏ ਦਿੱਤੇ ਜਾਂਦੇ ਆ, ਇਹ ਸਿਰਫ ਚਾਰ ਲੱਖ ਰੁਪਏ ਦੇਣੇ ਥੋੜ੍ਹੇ ਆ, ਇਹ ਰਕਮ ਵਧਾਉਣੀ ਚਾਹੀਦੀ ਆ। ਬਾਕੀ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਜਿਹਨਾਂ ਲੋਕਾਂ ਦੇ ਘਰ ਢਹਿ ਆ, ਬਕਾਇਦਾ ਸਰਵੇਖਣ ਕਰਾਏ ਜਾਣਗੇ ਤੇ ਉਹਨਾਂ ਦੇ ਘਰਾਂ ਦੇ ਵਾਸਤੇ ਮੁਆਵਜ਼ਾ ਦਿੱਤਾ ਜਾਊਗਾ, ਦੁਬਾਰਾ ਉਸਾਰੀ ਹੋ ਸਕੇ। ਜਿਹਨਾਂ ਲੋਕਾਂ ਦੇ ਪਸ਼ੂ ਰੁੜ ਗਏ ਆ, ਜਾਨਵਰ ਰੁੜ ਗਏ ਆ, ਉਹਨਾਂ ਨੂੰ ਵੀ ਸਰਵੇਖਣ ਕਰਨ ਤੋਂ ਬਾਅਦ ਬਣਦੀ ਮਦਦ ਦਿੱਤੀ ਜਾਊਗੀ, ਇਹ ਪਤਾ ਕਰਨ ਤੋਂ ਬਾਅਦ ਕਿ ਉਹਨਾਂ ਦਾ ਨੁਕਸਾਨ ਕਿੰਨਾ ਹੋ ਗਿਆ ਆ। ਇਸੇ ਤਰੀਕੇ ਕੋਆਪਰੇਟਿਵ ਬੈਂਕਾਂ, ਜਿਹਨੂੰ ਆਪਾਂ ਸਹਿਕਾਰੀ ਬੈਂਕਾਂ ਵੀ ਪਿੰਡਾਂ ਵਾਲੀਆਂ ਕਹਿ ਦਿੰਦੇ ਆ, ਉਹਦੇ ਵਿੱਚੋਂ ਜਿਹਨਾਂ ਨੇ ਕਰਜ਼ੇ ਚੱਕੇ ਹੋਏ ਆ, ਉਹਨਾਂ ਨੂੰ ਛੇ ਮਹੀਨੇ ਕਹਿੰਦੇ ਕਿਸ਼ਤ ਦੇਣ ਦੀ ਲੋੜ ਨਹੀਂ ਹੈਗੀ, ਉਹ ਉਹੀ ਪੈਸਾ ਜਿਹੜਾ ਆ ਆਪਣੇ ਮੁੜ ਵਸੇਬੇ ਦੇ ਉੱਤੇ ਖਰਚ ਸਕਦੇ ਆ। ਸੋ ਕੁੱਲ ਮਿਲਾ ਕੇ ਸਰਕਾਰ ਵੱਲੋਂ ਕੁਝ ਰਾਹਤ ਦੇਣ ਦੀ ਕੋਸ਼ਿਸ਼ ਜਿਹੜੀ ਆ ਕੀਤੀ ਗਈ ਆ। ਬਾਕੀ ਕੁਦਰਤ ਦਾ ਰਾਜ ਸਾਰੇ ਪਾਸੇ ਦੇਖ ਰਿਹਾ ਆ। ਭਾਰਤ ਪਾਕ ਸਰਹੱਦ ਜਿਹੜੀ ਆ ਉੱਥੇ ਕਿੰਨੇ ਵੀ ਸੈਂਕੜੇ ਜਿਹੜੀ ਕਿਲੋਮੀਟਰ ਲੰਮੀ ਤਾਰ ਲਾਈ ਹੋਈ ਸੀ, ਉਹ ਲੱਭ ਨਹੀਂ ਰਹੀ। ਜਿਹੜੀਆਂ ਬੰਨੀਆਂ ਬਣਾਈਆਂ ਹੋਈਆਂ ਸੀਗੀਆਂ, ਉਹ ਨਹੀਂ ਲੱਭ ਰਹੀਆਂ। ਸਾਰਾ ਕੁਛ ਇੱਕ ਹੋ ਗਿਆ, ਨੋ ਮੈਨਜ਼ ਲੈਂਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਹਾਲਾਤ ਬਣੇ ਹੋਏ ਆ। ਅਤੇ Punjab ਦੇ ਵਿੱਚ ਆਏ ਹੜ੍ਹਾਂ ਨੇ ਇੱਕ ਗੱਲ ਇਹ ਵੀ ਸਾਬਤ ਕਰਤੀ ਹੈ ਕਿ ਪ੍ਰਵਾਸੀ Punjabi ਹੋਣ ਜਾਂ Punjab ਦੇ ਗਾਇਕ ਹੋਣ, ਸਮਾਜ ਸੇਵੀ ਹੋਣ ਜਾਂ ਕਾਰ ਸੇਵਾ ਵਾਲੇ ਹੋਣ, ਕਿਸਾਨ ਹੋਣ ਜਾਂ ਮਜ਼ਦੂਰ ਹੋਣ, ਸਮਾਜ ਸੇਵੀ ਹੋਣ ਜਾਂ ਖਿਡਾਰੀ ਹੋਣ, ਉਹ Punjab ਨਾਲ ਖੜ੍ਹ ਜਾਂਦੇ ਆ। ਅਤੇ Punjab ਦੇ ਨਾਲ Punjabi ਜਿੰਨਾ ਇਸ ਵਾਰੀ ਸਟਰੋਂਗ ਹੋ ਕੇ ਖੜ੍ਹਿਆ, ਇਹੋ ਜਿਹਾ ਸ਼ਾਇਦ ਮੌਕਾ ਆਪਾਂ ਨੂੰ ਪਹਿਲਾਂ ਦੇਖਣ ਨੂੰ ਨਹੀਂ ਮਿਲਿਆ। ਕਿਸਾਨ ਮੋਰਚੇ ਦੀ ਜਿਹੜੀ ਵੱਧ ਹੋਈ ਆ, ਉਹ ਇਹ ਕਿ ਕਿਸਾਨ ਮੋਰਚੇ ਦੇ ਨਾਲ ਜਿਹੜੇ ਲਿੰਕ ਬਣੇ ਆ ਦੂਜੇ ਪਾਸੇ, ਉਹ ਹੁਣ ਹਰਿਆਣੇ ਵਾਲੇ, ਰਾਜਸਥਾਨ ਵਾਲੇ ਸਮਾਨ ਲੈ ਕੇ Punjab ਪਹੁੰਚ ਰਹੇ ਆ ਅਤੇ ਇਹ ਵੀ ਕਹਿ ਰਿਹਾ ਕਿ ਅਸੀਂ ਗਾਹਾਂ ਟਰੈਕਟਰ ਲੈ ਕੇ ਵੀ ਆਵਾਂਗੇ, ਡੀਜ਼ਲ ਰਾਹ 'ਚੋਂ ਲੋਕੀ ਭਰਾਈ ਜਾ ਰਹੇ ਆ, ਵੀ ਤੁਹਾਡੀ ਜ਼ਮੀਨ ਵੀ ਪੱਧਰੀ ਕਰਕੇ ਜਾਵਾਂਗੇ। ਮੇਵਾਤ, ਜਿੱਥੇ ਕਿ ਬਹੁ ਗਿਣਤੀ ਮੁਸਲਮ ਇਲਾਕਾ ਆ ਯੂਪੀ ਹਰਿਆਣੇ ਦਾ, ਉੱਥੋਂ ਔਰਤਾਂ ਨੇ ਆਪਣੇ ਗਹਿਣੇ ਤੱਕ ਵੇਚ ਕੇ ਮਦਦ ਭੇਜੀ ਆ, ਕਿਉਂਕਿ Punjab ਵਾਲੇ ਜਦੋਂ ਸੀ ਏ ਏ ਪ੍ਰੋਟੈਸਟ ਚੱਲ ਰਹੇ ਸੀਗੇ, ਉਦੋਂ ਮੁਸਲਮਾਨਾਂ ਦੇ ਨਾਲ ਉੱਥੇ ਖੜ੍ਹੇ ਸੀਗੇ। ਉਹ ਕਹਿੰਦੇ ਅਸੀਂ ਉਹਨਾਂ ਦਾ ਮੁੱਲ ਮੋੜਨਾ ਆ। ਸੋ ਕੁੱਲ ਮਿਲਾ ਕੇ ਨੌਜਵਾਨੀ ਜਿਹੜੀ Punjab ਦੀ ਉਹ ਫੌਜ ਵਾਂਗ ਕੰਮ ਕਰ ਰਹੀ ਆ। ਵਰਦੀਆਂ ਹੀ ਨਹੀਂ ਪਾਈਆਂ ਇੱਕ ਫੌਜ ਤੋਂ ਬਿਨਾਂ ਨਹੀਂ ਉਹਨਾਂ ਨੇ ਫੌਜ ਵਾਲਾ ਕੰਮ ਜਿਹੜਾ ਕੀਤਾ ਆ। ਉਹੀ ਨੌਜਵਾਨੀ ਜਿਹਨੂੰ ਮਿਹਣੇ ਮਾਰੇ ਜਾਂਦੇ ਸੀ ਵੀ ਇਹ ਨਸ਼ਈ ਹੋ ਗਈ ਆ, ਇਹ ਉੜਤਾ Punjab ਬਣ ਗਿਆ, ਇਹ ਤਾਂ ਵਿਹਲੇ ਨੇ, ਇਹ ਤਾਂ ਫੁਕਰੇ ਨੇ, ਉਹੀ ਨੌਜਵਾਨੀ ਆਪਣਾ ਫਰਜ਼ ਸਮਝ ਕੇ ਅਤੇ ਉਹ ਇਸ ਵੇਲੇ ਡਟੀ ਹੋਈ ਆ। ਅਤੇ ਪੂਰੀ ਜਿਹੜੀ ਖੁਦ ਮੁਖਤਿਆਰ ਸਟੇਟ ਵਾਲਾ ਕੰਮ ਹੋਇਆ ਪਿਆ ਆ ਵੀ Punjab ਆਪਣੇ ਤੌਰ ਦੇ ਉੱਤੇ ਸਾਰਾ ਕੁਛ ਕੇਂਦਰੀ ਮਦਦ ਤੋਂ ਬਿਨਾਂ ਕਰ ਰਿਹਾ ਆ। ਇਹ ਤੋਂ ਪਤਾ ਲੱਗਦਾ ਆ ਕਿ Punjab ਜਿਹੜਾ ਹੱਲੇ ਵੀ ਕਿੰਨਾ ਸਟਰੋਂਗ ਆ। ਹੜ੍ਹ ਪੀੜਤਾਂ ਦੇ ਵਾਸਤੇ ਰਾਹਤ ਕਾਰਜਾਂ ਵਾਲੇ ਇਲਾਕਿਆਂ ਦੇ ਵਿੱਚ ਸੰਤ ਜਰਨੈਲ ਸਿੰਘ ਦੀਆਂ, ਦੀਪ ਸਿੱਧੂ ਦੀਆਂ, ਭਾਈ ਜਗਤਾਰ ਸਿੰਘ ਹਵਾਰੇ ਦੀਆਂ, ਅੰਮ੍ਰਿਤਪਾਲ ਸਿੰਘ ਦੀਆਂ ਤਸਵੀਰਾਂ ਜਿਹੜੀਆਂ ਦਿਖਾਈ ਦੇ ਰਹੀਆਂ, ਉਹਨਾਂ ਦੇ ਨਾਇਕ ਕੌਣ ਆ, ਗੱਡੀਆਂ ਤੋਂ ਲੈ ਕੇ ਕੈਂਪਾਂ ਤੱਕ ਸਾਰਾ ਕੁਝ ਦਿਖ ਰਿਹਾ। ਮਹਾਰਾਜਾ ਰਣਜੀਤ ਸਿੰਘ ਦੀਆਂ ਤਸਵੀਰਾਂ ਦਿਖ ਰਹੀਆਂ, ਖਾਲਸਾ ਰਾਜ ਦੀਆਂ ਗੱਲਾਂ ਹੋ ਰਹੀਆਂ। ਪੱਤਰਕਾਰ ਜਦੋਂ ਲੋਕਾਂ ਨੂੰ ਪੁੱਛਦੇ ਆ ਬਈ ਤੁਸੀਂ ਰਾਤੋਂ ਰਾਤ ਬੰਨ੍ਹ ਬਣਾ ਤਾ, ਕਮਾਲ ਹੋ ਗਈ, ਕਹਿੰਦੇ ਇੱਦਾਂ ਰਾਤੋਂ ਰਾਤ ਖਾਲਿਸਤਾਨ ਬਣ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਮਤਲਬ ਗੱਲ ਲੋਕਾਂ ਦੇ ਮਨ 'ਚ ਭਾਰੂ ਹੋ ਰਹੀ ਆ ਬਈ ਸਟੇਟ ਜੇ ਅਸੀਂ ਚਲਾਉਣੀ ਆਪ ਆ, ਵੀ ਅਸੀਂ ਦਿੱਲੀ ਤੋਂ ਕਰਾਉਣਾ ਕੀ ਆ। ਸੋ ਇੱਕ ਵੱਖਰੀ ਤਰ੍ਹਾਂ ਦਾ ਮਾਹੌਲ ਜਿਹੜਾ Punjab ਦੇ ਵਿੱਚ ਇਸ ਵੇਲੇ ਸਿਰਜ ਹੋਇਆ ਆ। ਕੁੱਲ ਮਿਲਾ ਕੇ ਮੁੜ ਵਸੇਬੇ ਦੇ ਵਾਸਤੇ Punjab ਇੱਕ ਮੁੱਠ ਹੋ ਕੇ ਲੱਗਾ ਹੋਇਆ ਜੀ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵੇਰਵੇ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।